ਦਸ ਦਸ ਕਿੱਲੇ ਖੜੀ ਕਣਕ ਪੂਰੀ ਸੋਹਣੀ ਲੋਕਾਂ ਨੇ ਚੁਕਾਤੀ ਪੈਸਿਆਂ ਦੇ ਚੱਕਰ 'ਚ। ਦਸ ਦਸ ਕਿੱਲਿਆਂ ਦੇ ਟੱਕ ਪੂਰੇ ਖਤਮ ਕਰਤੇ ਲੋਕਾਂ ਨੇ। ਇੰਨੇ ਜ਼ਿਆਦੇ ਪੈਸੇ ਦੇ ਰਹੇ ਨੇ ਆ ਠੇਕੇਦਾਰ। ਆਹ ਤੁਹਾਨੂੰ ਮੈਂ ਚੈੱਕ ਕਰਾ ਰਿਹਾ ਕਿ ਖੜੀ ਕਣਕ ਇੱਕ ਬੰਦੇ ਨੇ ਦਸ ਕਿੱਲੇ ਦਾ ਪੂਰਾ ਟੱਕ ਖੜੀ ਕਣਕ ਦਾ ਹੀ ਚੁਕਾਤਾ। ਇੱਕ ਨੇ ਨਹੀਂ, ਕਈਆਂ ਨੇ ਸਾਈਨ ਕੀਤੇ ਨੇ। ਆਹ ਦੇਖੋ ਕਿੰਨੀ ਸੋਹਣੀ ਕਣਕ ਆ, ਹੈਗੀ ਆ ਨਾ। ਆ ਇੱਥੋਂ ਲੈ ਕੇ ਉਹ ਉੱਥੇ ਤੱਕ ਇੱਕ ਕਿਲੋਮੀਟਰ ਦੇ ਏਰੀਆ 'ਚ ਪੂਰੇ ਖੜੀ ਕਣਕ ਆ ਸਾਰੀ, ਜਿਹੜੀ ਚੱਕ ਕੇ ਲਿਆ ਰਹੇ ਨੇ, ਮਿੱਟੀ ਪਾ ਰਹੇ ਨੇ। ਆ ਕੋਈ ਕਿਆਰਾ ਦੋ ਕਿਆਰਾ ਨਹੀਂ ਆਇਆ ਹੋਇਆ। ਆ ਦਸ ਕਿੱਲਿਆਂ ਦੇ ਟੱਕ ਦੇ ਬੰਦੇ ਨੇ ਸਟਾਂਪ ਤੇ ਸਾਈਨ ਕੀਤਾ, ਐਗਰੀਮੈਂਟ ਹੋਇਆ ਦਸ ਕਿੱਲੇ, ਪੂਰੀ ਖੜੀ ਕਣਕ ਦਸ ਕਿੱਲਿਆਂ ਦਾ ਟੱਕ ਪੂਰਾ ਚੁਕਾਤਾ। ਉਹ ਵੀ ਫੁੱਟ ਦੋ ਫੁੱਟ ਨਹੀਂ, ਅੱਠ ਅੱਠ ਫੁੱਟ ਤੱਕ ਮਿੱਟੀ ਚੱਕਦੇ ਨੇ। ਜੇ ਆਮ ਬੰਦਿਆਂ ਨੇ ਚੱਕਣੀ ਹੋਵੇ ਤਾਂ ਫੁੱਟ ਦੋ ਫੁੱਟ, ਇਦੋਂ ਵੱਧ ਨਹੀਂ। ਉਹ ਮਾਈਨਿੰਗ ਕਹਿੰਦੇ ਨੇ ਵੀ ਫਿਰ ਨਹੀਂ, ਕਾਨੂੰਨ ਤੋਂ ਬਾਹਰ ਆ। ਆਹ ਤਾਂ ਸੱਤ ਸੱਤ ਅੱਠ ਅੱਠ ਫੁੱਟ ਚੱਕਦੇ ਨੇ। ਇੰਨਾ ਖਾਤਰ ਕੋਈ ਕਾਨੂੰਨ ਨਹੀਂ, ਕੁਛ ਨਹੀਂ। ਆਹ ਲਓ, ਸਿਰੇ ਤੋਂ ਸਿਰੇ ਤੱਕ। ਆਹ ਪੁਲ ਤੋਂ ਪਰਲੇ ਪਾਸੇ ਉਧਰ ਚ ਹੀ ਆਇਆ ਮੈਂ, ਉਧਰ ਵੀ ਤੁਹਾਨੂੰ ਦਿਖਾ ਦੂੰਗਾ ਅਗਲੀ ਵੀਡੀਓ 'ਚ। ਉਧਰ ਵੀ ਸਾਰੀ ਕਣਕ ਹੀ ਕਣਕ ਆ। ਅੱਧੀ ਜ਼ਮੀਨ ਤਾਂ ਰਾਹ ਦੇ ਵਿੱਚ ਚਲੀ ਗਈ, ਚਲੋ ਠੀਕ ਆ। ਜਿਹੜੀ ਰਹਿੰਦੀ ਖੁੰਦੀ ਸੀ, ਉਹ ਇਹਨਾਂ ਨੇ ਪੈਸੇ ਇੰਨੇ ਦੇਣ ਲੱਗ ਗਏ ਕਿ ਲੋਕਾਂ ਦਾ ਦਿਮਾਗ, ਲੋਕਾਂ ਦੇ ਸਾਰਿਆਂ ਦਾ ਹੋ ਜਾਂਦਾ। ਕੋਈ ਬੰਦਾ ਆਪਾਂ ਨੂੰ ਵੀ ਕਿਸੇ ਨੂੰ ਪੈਸਾ ਦੇਵੇ, ਦੇਖ ਕਿੰਨਾ ਹੋ ਜਾਂਦਾ, ਕਿਉਂਕਿ ਉਹ ਬੰਦਾ ਸੋਚਦਾ ਕਿੱਲੇ ਚੋਂ ਇੰਨਾ ਤਾਂ ਮੈਂ ਦਸ ਸਾਲ ਚ ਕਮਾਈ ਨਹੀਂ ਕਰ ਸਕਦਾ। ਫਸਲ ਜਿੰਨੀ ਮਰਜ਼ੀ ਵਧੀਆ ਬੀਜਾਂ ਤਾਂ ਨਹੀਂ ਇੰਨਾ ਹੀ ਕਿੱਲੇ ਚੋਂ ਮੈਨੂੰ ਆਮਦਨ ਹੋਣੀ ਜਿੰਨੇ ਆ ਪੈਸੇ ਦਿੰਦੇ ਨੇ। ਲੱਖਾਂ ਦੇ ਹਿਸਾਬ ਨਾਲ ਫੁੱਟ, ਇੱਕ ਫੁੱਟ ਲੱਖਾਂ ਦੇ ਹਿਸਾਬ ਨਾਲ, ਐ ਨਹੀਂ ਵੀ ਇੱਕ ਲੱਖ, ਕਈ ਲੱਖ ਰੁਪਈਆ ਦਿੰਦੇ ਨੇ। ਕਿ ਇੰਨੀ ਜ਼ਿਆਦਾ ਮਿੱਟੀ ਦੀ ਸ਼ਾਰਟੇਜ ਹੋ ਗਈ, ਖੜੀਆਂ ਕਣਕਾਂ ਲੋਕ ਚੁਕਾਉਣ ਲੱਗ ਗਏ। ਜਿਹੜੇ ਪਿੰਡ ਜਾਂਦੇ ਨੇ, ਜਿੱਥੇ ਮਿੱਟੀ ਚਾਹੀਦੀ ਆ, ਉੱਥੇ ਇਹਨਾਂ ਨੂੰ ਲੱਭਣੀ ਨਹੀਂ ਪੈਂਦੀ, ਭੱਜਣਾ ਨਹੀਂ ਪੈਂਦਾ। ਇੱਕ ਵਾਰ ਜਾ ਕੇ ਬਸ ਕਹਿੰਦੇ ਨੇ ਵੀ ਤੁਹਾਡੇ ਖੇਤ ਚੋਂ ਮਿੱਟੀ ਚੱਕਣੀ ਆ। ਅਗਲੇ ਕਹਿੰਦੇ ਨੇ ਚੱਕ, ਕਦੋਂ ਚੱਕਦਾ ਆਹ ਦੱਸ। ਖੜੀ ਕਣਕ ਜਾਂ ਬਿਲਕੁਲ ਤਿਆਰ ਹੋਈ ਹੋਈ, ਦੋ ਮਹੀਨਿਆਂ ਬਾਅਦ ਕਣਕ ਨੇ ਵੱਢੀ ਜਾਣਾ, ਵੀ ਉਦੋਂ ਬਾਅਦ ਬੰਦਾ ਨਾ, ਖੜੀ ਕਣਕ ਜਮਾਂ ਹੀ ਕੰਪਲੀਟ ਹੋਈ ਹਵਾਈ, ਮਿਹਨਤ ਕੀਤੀ ਕਰਾਈ, ਐ ਚੁਕਾ ਰਹੇ ਨੇ। ਪਹਿਲਾਂ ਤਾਂ ਲੋਕ ਲੜਦੇ ਸੀ ਵੀ ਜ਼ਮੀਨਾਂ ਜਾਂਦੀਆਂ, ਜ਼ਮੀਨਾਂ ਦੇਣੀਆਂ ਨਹੀਂ, ਆਹ ਸਰਕਾਰਾਂ ਦੀਆਂ ਚਾਲਾਂ ਨੇ, ਐ ਨੇ ਵਾਹ। ਹੁਣ ਕਿੱਥੇ ਗਏ ਉਹ ਲੋਕ? ਜ਼ਮੀਨਾਂ ਵੀ ਗਈਆਂ, ਜਿਹੜੀਆਂ ਜ਼ਮੀਨਾਂ ਬਚੀਆਂ ਸੀ ਉਹ ਮਿੱਟੀ 'ਚ ਲੈ ਲਈਆਂ ਇਹਨਾਂ ਨੇ, ਮਿੱਟੀ ਚੱਕ ਚੱਕ ਕੇ। ਜਿਹੜੇ ਖੇਤ 'ਚੋਂ ਸੱਤ ਅੱਠ ਫੁੱਟ ਮਿੱਟੀ ਚੱਕੀ ਗਈ, ਉਹ ਕਦੋਂ ਜਾ ਕੇ ਖੇਤ ਬਣਨਾ, ਜ਼ਮੀਨ ਕਦੋਂ ਉਪਜਾਊ ਹੋਊਗੀ? ਜਦੋਂ ਮੀਂਹ ਪੈ ਜਾ ਕਰਨਾ, ਉਹਨੇ ਡੁੱਬ ਜਾ ਕਰਨਾ। ਉਹ ਤਾਂ ਮੱਛੀਆਂ ਪਾਲ ਸਕਦੇ ਹੋ, ਹੋਰ ਕੁਛ ਨਹੀਂ। ਤੇ ਮੱਛੀਆਂ ਇੰਨੀਆਂ ਕਿੰਨੀਆਂ ਕੁ ਪਾਲਣਗੇ ਲੋਕ? ਲੱਖਾਂ ਕਿੱਲੇ ਸੜਕ ਦੇ ਵਿੱਚ ਗਈ ਆ ਜ਼ਮੀਨ, ਤੇ ਉਦੋਂ ਡਬਲ ਜਿਹੜੀ ਮਿੱਟੀ ਚੱਕਦੇ ਨੇ ਉਹ ਚਲੀ ਜਾਣੀ ਆ। ਉਹੀ ਗੱਲ ਹੋ ਗਈ ਨਾ ਕਿ ਨਾ ਰਹੂਗਾ ਬਾਂਸ, ਨਾ ਵੱਜੂ ਬਾਂਸਰੀ, ਉਹ ਕੰਮ ਹੋ ਗਿਆ ਵੀ ਲੋਕ ਤਾਂ ਫਸਲਾਂ ਰੇਟ ਪਿੱਛੇ ਲੜਦੇ ਸੀ, ਹੁਣ ਜ਼ਮੀਨ ਹੀ ਨਹੀਂ ਰਹਿਣੀ, ਨਾ ਫਸਲ ਹੋਊਗੀ, ਨਾ ਫਸਲ ਦੇ ਰੇਟ ਪਿੱਛੇ ਲੋਕ ਲੜਨਗੇ। ਭਰਤ ਪੈਣਾ ਆਹ ਦਸ ਤੋਂ ਬਾਰਾਂ ਫੁੱਟ ਉੱਚਾ ਬਣਨਾ ਪੁਲ। ਉਹ ਦੇਖੋ ਜਿੰਨੀ ਉਚਾਈ ਉਹਦੀ ਆ।
ਇੰਨਾ ਭਰਤ ਪੈਣਾ ਆ Raikot ਦਾ ਹੀ ਟੋਟਾ ਮੇਰੇ ਹਿਸਾਬ ਨਾਲ ਦਸ ਤੋਂ ਬਾਰਾਂ ਕਿਲੋਮੀਟਰ ਦਾ। ਬਾਕੀ ਹੋਰ ਇੱਧਰ ਉੱਧਰ ਜਿਹੜੇ ਸਿਰੇ ਤੋਂ ਸਿਰੇ ਤੱਕ ਚੱਲ ਰਹੀ ਆ, ਕਿੱਥੋਂ ਬਣਨੀ ਸਟਾਰਟ ਹੋਈ ਆ ਤੇ ਕਿੱਥੇ ਜਾ ਕੇ ਐਂਡ ਹੋਣਾ, ਉਹਦਾ ਕੋਈ ਪਤਾ ਨਹੀਂ। ਇੰਨੇ ਦੇ ਵਿੱਚ ਆ ਨੇੜੇ ਤੇੜੇ ਦੇ ਏਰੀਏ ਦੀ ਸਾਰੀ ਮਿੱਟੀ ਖਤਮ। ਕੋਈ ਉਹ ਸਮਝਦਾਰ ਆ ਜਿਹਨੇ ਮਿੱਟੀ ਨਹੀਂ ਖੇਤ ਚੋਂ ਚਕਾਈ, ਬਾਕੀ ਸਾਰਿਆਂ ਨੇ ਜਿਹਨੂੰ ਇੱਕ ਵਾਰ ਕਿਹਾ ਵੀ ਮਿੱਟੀ ਚੱਕਣੀ ਆ, ਮਿੱਟੀ ਚਾਹੀਦੀ ਆ, ਅਗਲੇ ਨੇ ਦੂਜੀ ਗੱਲ ਨਹੀਂ ਕਹੀ। ਉਹਨੇ ਆਹ ਕਿਹਾ ਵੀ ਚੱਕੋ, ਦੱਸੋ ਕਦੋਂ ਚੱਕਦੇ ਹੋ ਤੁਸੀਂ। ਦੇਖੋ ਕਿੰਨੀ ਮਿੱਟੀ ਪੈਂਦੀ ਆ। ਆਹ ਪੁਲ ਬਣ ਵੀ ਸਕਦਾ ਸੀ ਪਿੱਲਰਾਂ ਤੇ, ਜਿਵੇਂ ਸ਼ਹਿਰਾਂ ਦੇ ਵਿੱਚ ਨਹੀਂ ਬਾਈਪਾਸ ਪਿੱਲਰਾਂ ਤੇ ਬਣਦੇ ਨੇ। ਹੁਣ ਇੰਨੀ ਮਿੱਟੀ ਕਿੱਥੋਂ ਆਊਗੀ? ਪਿੱਲਰਾਂ ਤੇ ਨਹੀਂ ਬਣਾਇਆ। ਪਹਿਲਾਂ ਕਰੋੜ ਕਰੋੜ ਰੁਪਈਆ ਕਿੱਲੇ ਦਾ ਦਿੱਤਾ, ਫਿਰ ਕਰੋੜਾਂ ਰੁਪਏ ਹਿਸਾਬ ਨਾਲ ਕਿੱਲੇ ਹਿਸਾਬ ਨਾਲ ਮਿੱਟੀ ਚੱਕੀ ਆ ਇਹਨਾਂ ਨੇ। ਸਿਸਟਮ ਬਿਲਕੁਲ ਖਤਮ ਕਰਤਾ ਤੇ ਖਤਮ ਹੋ ਜਾਣਾ। ਬੰਦਾ ਪਤਾ ਨਹੀਂ ਕੀ ਸੋਚਦਾ ਕੀ ਨਹੀਂ, ਹਰੇਕ ਬੰਦੇ ਦੀ ਆਪਦੀ ਸੋਚ ਆ। ਹੁਣ ਜੋ ਮੈਨੂੰ ਲੱਗਿਆ ਸਹੀ, ਮੈਂ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ, ਤੁਹਾਨੂੰ ਦੱਸਿਆ। ਬਾਕੀ ਤੁਸੀਂ ਆਪਦੀ ਕਮੈਂਟਾਂ ਰਾਏ ਜ਼ਰੂਰ ਦਿਓ ਵੀ ਆਹ ਗੱਲ ਸਹੀ ਆ, ਗਲਤ ਆ। ਕਿਹੜੇ ਕਿਹੜੇ ਪਿੰਡੋਂ ਕਿੰਨੀ ਕਿੰਨੀ ਮਿੱਟੀ ਚੱਕਦੇ ਨੇ। ਜੇ ਆਪਾਂ ਨੇ ਮਿੱਟੀ ਚੱਕਣੀ ਹੋਵੇ ਤਾਂ ਆਪਾਂ ਇਹ ਚੱਕ ਨਹੀਂ ਸਕਦੇ। ਫੁੱਟ ਦੋ ਫੁੱਟ ਤਾਂ ਬਹੁਤ ਬੜੀ ਗੱਲ ਆ, ਥੋੜੀ ਮਿੱਟੀ ਨਹੀਂ ਚੱਕ ਸਕਦੇ ਆਪਾਂ। ਆਹ ਤਾਂ ਅੱਠ ਅੱਠ ਫੁੱਟ ਤੱਕ ਮਿੱਟੀ ਚੱਕਦੇ ਨੇ, ਤੁਸੀਂ ਦੇਖ ਲਓ ਅੱਠ ਫੁੱਟ ਡੂੰਘਾ ਖੇਤ ਕਰਕੇ ਉਹ ਖੇਤ 'ਚ ਕੀ ਰਹਿਣਾ ਤੇ ਖੇਤ ਵਾਲੇ ਪੱਲੇ ਕੀ ਰਹਿਣਾ। ਜਿਵੇਂ ਬਾਅਦ ਚੋਂ ਪਤਾ ਲੱਗਦਾ ਹੁੰਦਾ ਨਾ, ਉਦਾਂ ਬਾਅਦ ਚ ਪਤਾ ਲੱਗਣਾ ਪੰਜ ਛੇ ਸਾਲਾਂ ਬਾਅਦ, ਜੋ ਫਸਲਾਂ ਬਹੁਤ ਘੱਟ ਹੋਣੀਆਂ ਨੇ, ਫਿਰ ਪਤਾ ਲੱਗਣਾ। ਹਰੇਕ ਚੀਜ਼ ਦਾ ਰੇਟ ਆਪੇ ਵਧਣਾ, ਫਸਲ ਹੋਣੀ ਨਹੀਂ ਤੇ ਉਹਨਾਂ ਨੇ ਜਿਹੜੀ ਫਸਲ ਵੇਚਣੀ ਆ, ਜਿਹੜਾ ਵੀ ਰਾਸ਼ਨ ਵੇਚਣਾ, ਉਹ ਆਪਦੇ ਰੇਟ ਨਾਲ ਵੇਚਣਗੇ, ਆਪਦੇ ਤਰੀਕੇ ਨਾਲ। ਜੇ ਆਹੀ ਪਿੱਲਰਾਂ ਤੇ ਬਣਦਾ ਤਾਂ ਖਰਚਾ ਵੀ ਤਾਂ ਇੰਨਾ ਹੀ ਆਉਣਾ ਸੀ, ਥੋੜਾ ਵੱਧ ਆ ਜਾਂਦਾ। ਗੌਰਮੈਂਟ ਇਹ 'ਚ ਕੀ ਚੱਕਰ ਪੈਂਦਾ, ਕਰੋੜ ਰੁਪਏ ਮੰਨ ਲਓ ਕਿੱਲੇ ਦਾ ਦਿੱਤਾ ਤੇ ਕਰੋੜ ਰੁਪਏ ਦੇ ਕਿੱਲੇ ਦੇ ਵਿੱਚ ਮਿੱਟੀ ਭਰਤ ਪੈ ਗਈ, ਦੋ ਕਰੋੜ ਹੋ ਗਿਆ। ਲੁੱਕ ਬਜਰੀ ਸੇ ਜਿਹੜਾ ਮਸਾਲਾ ਸੀਮੈਂਟ ਲੱਗਣਾ, ਉਹ ਤਾਂ ਸੜਕ ਬਣਨੀ ਹੁਣ ਵੀ ਬਣਨੀ ਆ, ਬਾਅਦ ਚ ਵੀ। ਇਕੱਲੇ ਪਿੱਲਰ ਹੋਣੇ ਸੀਗੇ ਜਿਵੇਂ ਆਹ ਬਣਾਏ ਨੇ ਇਹਨਾਂ ਨੇ, ਇਦਾਂ ਦੇ ਪਿੱਲਰ ਜਿਵੇਂ ਸ਼ਹਿਰਾਂ 'ਚ ਹੁੰਦੇ ਨੇ, ਸਾਰਿਆਂ ਨੂੰ ਪਤਾ, ਉਦਾਂ ਵੀ ਸੜਕ ਬਣ ਸਕਦੀ ਸੀ। ਪਰ ਪਤਾ ਨਹੀਂ ਕੀ ਆ, ਚਲੋ ਐਡੇ ਬੜੇ ਵਿਗਿਆਨਿਕ ਤਾਂ ਹੈ ਨਹੀਂ ਆਪਾਂ, ਇੰਜੀਨੀਅਰ ਨਹੀਂ ਹੈਗੇ ਵੀ ਕਿੰਨਾ ਖਰਚਾ ਆਊ ਕਿੰਨਾ ਨਹੀਂ। ਵੈਸੇ ਸੋਚਣ ਦੀ ਗੱਲ ਆ, ਪੁਲ ਉਦਾਂ ਵੀ ਬਣ ਸਕਦਾ ਸੀ ਜਿਵੇਂ ਹੁਣ ਬਣ ਰਿਹਾ ਨਾ, ਪਿੱਲਰਾਂ ਤੇ ਵੀ ਬਣ ਸਕਦਾ ਸੀ। ਕਹਿਣ ਦਾ ਮਤਲਬ ਆ ਆਪਣਾ, ਤੇ ਤੁਸੀਂ ਆਪਦੀ ਰਾਏ ਜ਼ਰੂਰ ਦੱਸਿਓ, ਕਿਉਂਕਿ ਮੈਂ ਦੇਖ ਰਿਹਾ ਕੱਲ ਤੋਂ ਆ ਪੂਰੇ ਟੋਟੇ ਦੇ ਵਿੱਚ ਕਿਲੋਮੀਟਰ ਤਾਂ ਇਹਨਾਂ ਦਾ ਕੱਲ ਦਾ ਕੰਮ ਚੱਲ ਰਿਹਾ। ਕਿਲੋਮੀਟਰ ਤੁਸੀਂ ਦੇਖ ਲਓ, ਬਾਰਾਂ ਫੁੱਟ ਉੱਚਾ ਪੈਣਾ ਭਰਤ, ਕਣਕ ਸਾਰੀ ਆ ਰਹੀ ਆ, ਸਾਰੀ ਉਹ ਕਣਕ ਇੱਕ ਕਿਲੋਮੀਟਰ 'ਚ ਕੈ ਕਿੱਲੇ ਜਾਣਗੇ, ਬਾਰਾਂ ਫੁੱਟ ਭਰਤ ਉੱਚਾ। ਆਪ ਹਿਸਾਬ ਲਾ ਲਓ ਕਿ ਆਪਾਂ ਨੇ ਘਰੇ ਭਰਤ ਪਾਉਣਾ ਹੁੰਦਾ, ਕਿੰਨੀਆਂ ਟਰਾਲੀਆਂ ਪੈ ਜਾਂਦੀਆਂ ਨੇ, ਦੋ ਤਿੰਨ ਫੁੱਟ ਚੱਕਣਾ ਹੁੰਦਾ, ਤੇ ਇਹਨਾਂ ਨੇ ਕਰਨਾ ਬਾਰਾਂ ਫੁੱਟ। ਤੁਸੀਂ ਆਪ ਹਿਸਾਬ ਲਾ ਸਕਦੇ ਹੋ। ਜਿਵੇਂ ਆਹ ਕਣਕ ਖੜੀ ਆ ਨਾ, ਆਹ ਤਾਂ ਕਣਕ ਕੁਛ ਵੀ ਨਹੀਂ ਹੈਗੀ, ਐਦੋਂ ਵੀ ਸੋਹਣੀ ਕਣਕ ਆ ਜਿਹੜੀ ਆ ਆ ਰਹੀ ਆ ਵਿੱਚ, ਬਿਲਕੁਲ ਨਿਸਰਨ ਤੇ ਤਿਆਰ ਆ ਕਣਕ, ਪੂਰੀ ਸੋਹਣੀ ਪਲੀ ਹੋਈ ਕਣਕ।
ਸਾਰੀ ਦੱਬਤੀ, ਨਾ ਵੱਢੀ ਨਾ ਕੁਛ, ਉਦਾਂ ਹੀ ਚੱਕ ਚੱਕ ਕੇ ਪਾਈ ਜਾਂਦੇ ਨੇ ਤੇ ਮਾਰੋ ਮਾਰ ਕੰਮ ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਨਾਲ। ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਐਤਕੀ ਕਣਕ ਦੀ ਬਿਜਾਈ ਹੋਈ ਆ ਨਾ, ਉਹ ਤੋਂ ਅੱਧੀ ਕਣਕ ਵੀ ਨਹੀਂ ਰਹਿਣੀ ਜਿਵੇਂ ਆ ਚੱਲ ਰਿਹਾ ਕੰਮ। ਅੱਧੀ ਜ਼ਮੀਨ ਤਾਂ ਚਲੀ ਗਈ ਰਾਹ ਦੇ ਵਿੱਚ ਤੇ ਜਿਹੜੀ ਅੱਧੀ ਰਹਿ ਗਈ ਸੀ ਉਹ ਚੋਂ ਅੱਧੀ ਚੋਂ ਅੱਧੀ ਇਹਨਾਂ ਨੇ ਭਰਤ ਚੱਕ ਲੈਣੀ ਆ। ਪਿੱਛੇ ਕਣਕ ਦਾ ਰਹਿਣਾ ਕੀ ਆ? ਕੁਛ ਨਹੀਂ। ਐਤਕੀ ਜਿਹੜਾ ਸਰਵੇ ਹੋਊਗਾ ਨਾ, ਉਹ ਚੋਂ ਅੱਧੋ ਅੱਧ ਦਾ ਫਰਕ ਪੈਣਾ। ਜਿੰਨੀ ਕਣਕ ਪਿਛਲੇ ਸਾਲ ਹੋਈ ਸੀ, ਉਦੋਂ ਅੱਧੀ ਪੂਰੇ ਪੰਜਾਬ 'ਚ ਐਤਕੀ ਰਹਿ ਜਾਣੀ ਆ। ਆਹ ਤੁਸੀਂ ਦੇਖ ਲਿਓ, ਕਿਉਂਕਿ ਆਪਣੇ ਆ ਰਾਏਕੋਟ ਦੇ ਏਰੀਏ 'ਚ ਨੇੜੇ ਤੇੜੇ ਹਜ਼ਾਰਾਂ ਕਿੱਲਿਆਂ 'ਚੋਂ ਇਹਨਾਂ ਨੇ ਮਿੱਟੀ ਚੱਕ ਲਈ, ਹਜ਼ਾਰਾਂ ਕਿੱਲਿਆਂ 'ਚੋਂ। ਤੁਸੀਂ ਆਪ ਹਿਸਾਬ ਲਾ ਸਕਦੇ ਹੋ, ਹਜ਼ਾਰਾਂ ਕਿੱਲਿਆਂ 'ਚੋਂ ਆਹ ਏਰੀਆ ਦੇ ਵਿੱਚੋਂ ਰਾਏਕੋਟ ਸ਼ਹਿਰ ਦੇ ਆਲੇ ਦੁਆਲੇ ਚੱਕੀ ਗਈ ਤੇ ਹੋਰ ਨੇੜੇ ਤੇੜੇ ਕੀ ਹਾਲ ਹੋਇਆ ਹੋਊਗਾ। ਚਲੋ ਜੀ ਠੀਕ ਆ, ਸਤਿ ਸ੍ਰੀ ਅਕਾਲ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਹਾਡੀ ਕੀ ਰਾਏ, ਆਪਦੀ ਰਾਏ ਜ਼ਰੂਰ ਦਿਓ। ਸਤਿ ਸ੍ਰੀ ਅਕਾਲ, ਧੰਨਵਾਦ, thank you.